ਜਦੋਂ ਤੁਸੀਂ ਪਹਿਲੀ ਵਾਰ ਹਾਰੇ ਸੀ, ਉਦੋਂ ਕੀ ਖਿਆਲ ਆਇਆ ਸੀ ਮਨ 'ਚ? ਜ਼ਿਆਦਾਤਰ ਲੋਕ ਪਹਿਲੀ ਕੋਸ਼ਿਸ਼ 'ਚ ਹਾਰ ਮੰਨ ਜਾਂਦੇ ਨੇ ਤੇ ਆਪਣੀ ਕਿਸਮਤ ਨੂੰ ਦੋਸ਼ ਦੇ ਦਿੰਦੇ ਨੇ। ਉਹ ਸੋਚਦੇ ਨੇ ਕਿ ਸ਼ਾਇਦ ਮੇਰੇ ਲਈ ਇਹ ਰਸਤਾ ਬਣਿਆ ਹੀ ਨਹੀਂ। ਪਰ ਸੱਚ ਇਹ ਹੈ ਕਿ ਹਾਰ ਸਾਡੇ ਲਈ ਇੱਕ ਸਬਕ ਹੁੰਦੀ ਹੈ, ਇੱਕ ਅਗਲੀ ਕੋਸ਼ਿਸ਼ ਦੇ ਲਈ ਸਿੱਖਿਆ। ਕਿਸਮਤ ਤੇ ਭਰੋਸਾ ਕਰਨਾ ਗਲਤ ਗੱਲ ਨਹੀਂ, ਪਰ ਸਿਰਫ ਕਿਸਮਤ ਨੂੰ ਦੋਸ਼ ਦੇ ਕੇ ਆਪਣੀ ਮਿਹਨਤ ਛੱਡ ਦੇਣਾ, ਇਹ ਸਭ ਤੋਂ ਵੱਡੀ ਗਲਤੀ ਹੈ। ਅਸਫਲਤਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਯੋਗ ਨਹੀਂ ਹੋ। ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਮਿਹਨਤ ਨੂੰ ਹਜੇ ਹੋਰ ਸਮਾਂ ਚਾਹੀਦਾ। ਹਰ ਡਿੱਗਣਾ ਤੁਹਾਨੂੰ ਅਗਲੀ ਵਾਰ ਖੜ੍ਹੇ ਹੋਣ ਲਈ ਤਾਕਤ ਦਿੰਦਾ ਹੈ। ਜਿਹੜੇ ਲੋਕ ਹਾਰ ਨੂੰ ਅੰਤ ਮੰਨਦੇ ਨੇ, ਉਹ ਪਿੱਛੇ ਰਹਿ ਜਾਂਦੇ ਨੇ। ਪਰ ਜਿਹੜੇ ਲੋਕ ਹਾਰ ਨੂੰ ਸਿੱਖਿਆ ਬਣਾਉਂਦੇ ਨੇ, ਆਪਣੇ ਆਪ 'ਚ ਸੁਧਾਰ ਕਰਦੇ ਨੇ, ਉਹੀ ਅੱਗੇ ਵਧਦੇ ਨੇ। ਜਿੱਤ ਕਿਸਮਤ ਨਹੀਂ ਲਿਖਦੀ, ਜਿੱਤ ਉਹੀ ਲਿਖਦੇ ਨੇ ਜੋ ਹਾਰ ਤੋਂ ਕੁਝ ਨਵਾਂ ਸਿੱਖ ਕੇ ਅੱਗੇ ਵਧਣ ਦੀ ਹਿੰਮਤ ਕਰਦੇ ਨੇ। ਹਾਰ ਕਦੇ ਅੰਤ ਨਹੀਂ ਹੁੰਦੀ, ਇਹ ਸਿਰਫ ਨਵੇਂ ਰਾਹ ਦੀ ਸ਼ੁਰੂਆਤ ਹੁੰਦੀ ਹੈ। ਜਿੱਤ ਉਹਨਾਂ ਨੂੰ ਹੀ ਮਿਲਦੀ ਆ ਜੋ ਹਿੰਮਤ ਨਹੀਂ ਛੱਡਦੇ।